ਊਂ ਤਾਂ ਕਹਿ ਦਿੰਦੇ ਹੋ, ਤੁਸੀਂ ਕਹਿ ਦਿੰਦੇ ਹੋ ਕਿਸਾਨ ਕੇ ਪਾਸ ਜੀ ਬੜੀ ਗਾੜੀਆਂ ਥੋੜੀ ਹੋਤੀ ਹੈ। ਹੁਣ ਐ ਵੀ ਮਰੋ ਨਾ ਕਹੋ ਵੀ ਕਿਸਾਨ ਕਾ ਬੇਟਾ ਕੋਈ ਸਪੋਰਟਸਮੈਨ ਥੋੜੀ ਹੋ ਸਕਤਾ ਹੈ। ਫੇਰ ਵੀ ਨਫ਼ਰਤ ਦੇਖੋ, ਕਹਿੰਦਾ ਸਰਦਾਰ ਨੇ ਤਾਂ ਕੋਈ ਕਸਰ ਨਹੀਂ ਸੀ ਛੱਡੀ ਹਰਾਉਣ ਨੂੰ, ਉਹ ਤਾਂ ਮਨੂ ਭਾਕਰ ਨੇ ਲਗਾਤਾਰ 10 ਪੁਆਇੰਟ ਸਕੋਰ ਕੀਤੇ ਨੇ, ਸਰਦਾਰ ਦਾ ਕਦੇ 10 ਕਦੇ 9 ਕਦੇ 10। ਸਪੋਰਟਸ ਨੂੰ ਤਾਂ ਸਪੋਰਟਸ ਰਹਿਣ ਦਿਓ, ਕਿਉਂ ਤੁਸੀਂ ਆਪਣੇ ਧਰਮ ਦੀ ਰਾਜਨੀਤੀ ਹਰ ਜਗ੍ਹਾ ਤੇ ਚਮਕਾਉਣ ਲੱਗ ਜਾਂਦੇ ਹੋ, ਆਪਣੀਆਂ ਸਿਕਿਉਰਟੀਆਂ ਵਧਾਉਣ ਦੇ ਲਈ ਹਰ ਜਗ੍ਹਾ ਬਕਵਾਸ ਮਾਰਨ ਲੱਗ ਜਾਂਦੇ ਹੋ। ਉਸ ਸਮੇਂ ਬੜਾ ਹਾਈਲਾਈਟ ਕੀਤਾ ਗਿਆ ਸੀ, ਸ਼ਰਮਨਾਕ ਹਾਰ, sarabhjot singh ਕੀ ਸ਼ਰਮਨਾਕ ਹਾਰ, medal hope for India is over now. ਜਦੋਂ ਮੈਡਲ ਆਇਆ ਉਸ ਟਾਈਮ ਤੁਹਾਨੂੰ ਕੀ ਸੱਪ ਸੁੰਘ ਗਿਆ? ਸਰਬਜੋਤ ਦੀ ਗੱਲ ਇਹ ਆ ਜਾਂਦੀ ਹੈ ਕਿ ਸਰਬਜੋਤ ਦੀ ਚਰਚਾ ਤਾਂ ਨਹੀਂ ਹੈਗੀ ਕਿ ਉਹ ਕਿਹੜਾ ਕੋਈ ਸੋਸ਼ਲ ਮੀਡੀਆ ਤੇ ਲੱਕ ਹਿਲਾ ਰਿਹਾ, ਜਿਵੇਂ ਅੱਜ ਕੱਲ੍ਹ ਰਿਵਾਜ ਚੱਲਿਆ ਹੋਇਆ, ਮੁੰਡੇ ਵੀ ਕੁਛ ਬੇਢੰਗੀਆਂ ਜਿਹੀਆਂ ਡਰੈਸਾਂ ਪਾ ਕੇ ਲੱਕ ਹਿਲਾ ਰਹੇ ਨੇ। ਗੱਲ ਕੌੜੀ ਹੋਊਗੀ ਮੇਰੀ, ਪਰ ਸਾਡੇ ਲੋਕ ਤਾਂ ਵੱਡੇ ਵੱਡੇ ਗੈਂਗਸਟਰਾਂ ਨੂੰ ਆਈਡਲ ਮੰਨਦੇ ਨੇ। ਸਾਡੇ ਲੋਕ ਇਹੋ ਜਿਹੇ ਨੌਜਵਾਨ ਨੂੰ ਆਈਡਲ ਮੰਨ ਕੇ ਅਸੀਂ ਨੇ ਲੈਣਾ ਕੀ ਹੈ ਵੀਰੇ, ਸਾਡੇ ਲੋਕਾਂ ਨੇ ਇਹਨਾਂ ਤੋਂ ਲੈਣਾ ਕੀ ਹੈ? ਉਹਦੇ ਫਾਦਰ ਸਾਹਿਬ ਦਾ ਕਹਿਣਾ ਕਿ ਮੈਂ ਆਪਣੇ ਪੁੱਤ ਦਾ ਅੱਜ ਤੱਕ ਲਾਈਵ ਮੈਚ ਨਹੀਂ ਦੇਖਿਆ। ਕਿੱਡਾ ਸਬਰ ਹੋਏਗਾ ਉਸ ਪਿਓ ਦਾ ਯਾਰ, ਕਿੱਡਾ ਉਸ ਦਾ ਸੰਘਰਸ਼ ਹੋਏਗਾ ਕਿ ਉਹ ਕਹਿ ਰਿਹਾ ਕਿ ਲਾਈਵ ਨਹੀਂ, ਨਹੀਂ ਮੈਂ ਆਪਣੇ ਪੁੱਤ ਨੂੰ, ਕਹਿੰਦੇ ਹਾਈਲਾਈਟ ਦੇ ਵਿੱਚ ਜਾਂ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਸਰਬਜੋਤ ਨੇ ਝੰਡਾ ਗੱਡਤਾ। ਜਿਹੜੀਆਂ ਕੁੜੀਆਂ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੀਆਂ ਨੇ, ਮਨੂ ਭਾਕਰ ਦੇ ਫੋਲੋਅਰ ਘੱਟ ਸੀਗੇ। ਗੱਲ ਫੋਲੋਅਰ ਦੇ ਨਹੀਂ ਆ ਕਿ ਮਨੂ ਭਾਕਰ ਦਾ ਟੈਲੈਂਟ ਫੋਲੋਅਰ ਨਾਲੇ ਨਿਕਲ ਕੇ ਸਾਹਮਣੇ ਆਊਗਾ, ਪਰ ਗੱਲ ਆ ਕਿ ਯਾਰ ਅਸੀਂ ਫੋਲੋ ਕਿਸ ਨੂੰ ਕਰ ਰਹੇ ਹਾਂ। ਬੈਲਜੀਅਮ ਤੋਂ ਅੱਜ ਇੰਡੀਆ ਹਾਰ ਜਾਵੇ, ਉਹੀ ਲੋਕ ਟਰੋਲ ਕਰਦੇ ਤੈਨੂੰ ਦਿਖਾ ਦੂੰਗਾ ਇੱਕ ਮੈਚ ਹਾਰੇ ਤੇ, ਜਾਂ ਹਰਮਨਪ੍ਰੀਤ ਦੀ ਗੇਮ ਉਸ ਦੇ ਵਿੱਚ ਥੋੜ੍ਹੀ ਜਿਹੀ ਇੱਧਰ ਉੱਧਰ ਹੋ ਜਾਵੇ, ਉਹੀ ਲੋਕ ਟਰੋਲ ਕਰਨਗੇ, ਦੇਖੋ ਜੀ ਇਹ ਤਾਂ ਐਂ ਕਰਦੇ ਨੇ। ਤੁਸੀਂ ਜਿਹੜੇ ਕਦੇ ਗਰਾਊਂਡ 'ਚ ਨਹੀਂ ਵੜੇ ਯਾਰ, ਤੁਸੀਂ ਇਹਨਾਂ ਇੰਟਰਨੈਸ਼ਨਲ ਪਲੇਅਰਾਂ ਨੂੰ ਕੌਣ ਹੁੰਦੇ ਹੋ ਦੱਸਣ ਵਾਲੇ?
ਬੀਤੇ ਦਿਨ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਸਿੱਖ ਨੌਜਵਾਨ ਦੁਆਰਾ ਆਪਣੇ ਦੇਸ਼ ਦੇ ਲਈ ਮੈਡਲ ਜਿੱਤਿਆ ਗਿਆ, ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਿਸ ਹਿਸਾਬ ਦੇ ਨਾਲ ਚਰਚਾ ਹੋਣੀ ਚਾਹੀਦੀ ਹੈ, ਉਸ ਹਿਸਾਬ ਦੇ ਨਾਲ ਇਸ ਨੌਜਵਾਨ ਦੇ ਬਾਰੇ ਚਰਚਾ ਨਹੀਂ ਹੋ ਰਹੀ, ਉਸ ਨੌਜਵਾਨ ਨੂੰ ਐਪਰੀਸ਼ੀਏਟ ਨਹੀਂ ਕੀਤਾ ਜਾ ਰਿਹਾ। ਗੱਲ ਇਹ ਹੈ ਕਿ ਹੁਣ ਉਹ ਲੋਕ ਕਿੱਥੇ ਨੇ ਜਿਨ੍ਹਾਂ ਨੇ ਅਰਸ਼ਦੀਪ ਦੇ ਕੈਚ ਛੱਡਣ ਤੇ ਉਹਦੀਆਂ ਫੋਟੋਆਂ ਸਾਂਝੀਆਂ ਕੀਤੀਆਂ, ਉਸ ਨੂੰ ਟਰੋਲ ਕੀਤਾ, ਵੱਡੇ ਵੱਡੇ ਸ਼ਬਦ ਬੋਲ ਕੇ ਉਸ ਨੂੰ ਮਾੜਾ ਕਿਹਾ। ਪਰ ਅੱਜ ਸਰਬਜੋਤ ਦੀ ਵਾਰੀ ਨੂੰ ਉਹ ਲੋਕ ਚੁੱਪ ਨੇ, ਕੋਈ ਉਸ ਦੀ ਫੋਟੋ ਨਹੀਂ ਸ਼ੇਅਰ ਕਰ ਰਿਹਾ, ਕੋਈ ਉਸ ਨੂੰ ਐਪਰੀਸ਼ੀਏਟ ਨਹੀਂ ਕਰ ਰਿਹਾ। ਤਾਂ ਮੇਰੇ ਨਾਲ ਸੰਸਾਰਦੀਪ ਮੌਜੂਦ ਨੇ। ਸੰਸਾਰਦੀਪ, ਜਿਵੇਂ ਮੈਂ ਗੱਲ ਕੀਤੀ ਵੀਰੇ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਕਿ ਨੌਜਵਾਨ ਦਾ ਚਰਚਾ ਉਸ ਹਿਸਾਬ ਨਾਲ ਨਹੀਂ ਹੈ ਜਿਸ ਹਿਸਾਬ ਨਾਲ ਹੋਣਾ ਚਾਹੀਦਾ?
ਬਾਈ ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਰਬਜੋਤ ਨੂੰ ਤੇ ਉਸ ਦੀ ਫੈਮਿਲੀ ਨੂੰ, ਮਨੂ ਭਾਕਰ ਤੇ ਉਸ ਦੀ ਫੈਮਿਲੀ ਨੂੰ, ਪੂਰੇ ਦੇਸ਼ ਨੂੰ ਮੁਬਾਰਕਾਂ ਕਿ ਓਲੰਪਿਕ ਦੇ ਵਿੱਚ ਮੈਡਲ ਆਇਆ। ਤੇ ਮਨੂ ਭਾਕਰ ਸਾਡੀ ਉਹ ਭੈਣ ਜਿਹੜੀ ਆ ਡਬਲ ਓਲੰਪਿਕ ਮੈਡਲਿਸਟ, ਬਣੀ ਆ, ਜਿਹੜੀ ਇੱਕ ਓਲੰਪਿਕ ਦੇ ਵਿੱਚ ਵੀ ਦੋ ਮੈਡਲ ਜਿਹੜੇ ਨੇ, ਇੱਕ ਟੀਮ ਇਵੈਂਟ ਦੇ ਵਿੱਚ, ਇੱਕ ਸਿੰਗਲ ਇੰਡੀਵਿਜੂਅਲ ਦੇ ਵਿੱਚ। ਗੱਲ ਤੁਸੀਂ ਨੇ ਬਿਲਕੁਲ ਕਹੀ ਕਿ ਅਰਸ਼ਦੀਪ ਦੀ ਗੱਲ ਆਪਾਂ ਸ਼ੁਰੂ ਕਰਦੇ ਹਾਂ ਕਿ ਅਰਸ਼ਦੀਪ ਨੇ ਇੱਕ ਕੈਚ ਜਿਹੜਾ ਛੱਡਿਆ ਸੀ, ਬੜਾ ਉਹਨੂੰ ਟਰੋਲ ਕੀਤਾ। ਉਸੇ ਅਰਸ਼ਦੀਪ ਨੇ 2024 T20 world cup ਦੇ ਵਿੱਚ ਜਵਾਬ ਦਿੱਤਾ ਪਰਫਾਰਮੈਂਸ ਦੇ ਨਾਲ। ਤਕਰੀਬਨ ਜਸਪ੍ਰੀਤ ਬੁਮਰਾਹ ਦੇ ਨਾਲ ਜਿਹੜੀ ਉਹ ਬੋਲਿੰਗ ਦੇ ਵਿੱਚ ਪਾਰਟਨਰਸ਼ਿਪ ਹੋਈ ਉਹਦੀ, ਜੋ ਅਹਿਮ ਮੌਕਿਆਂ ਤੇ ਵਿਕਟਾਂ ਜਿਹੜੀਆਂ ਨੇ ਅਰਸ਼ਦੀਪ ਨੇ ਕੱਢੀਆਂ, ਇੰਡੀਆ ਨੂੰ ਵਰਲਡ ਕੱਪ ਜਿਤਾਇਆ। ਅਰਸ਼ਦੀਪ ਨੂੰ ਕਿਹਨੇ ਐਪਰੀਸ਼ੀਏਟ ਕੀਤਾ? ਟਰੋਲਰ ਕਿੱਥੇ ਨੇ ਉਹ? ਕੀ ਤੁਸੀਂ ਇਹੀ ਦੇਖਦੇ ਹੁੰਦੇ ਹੋ ਕਿ ਸਿਰ ਤੇ ਪਟਕਾ ਬੰਨਿਆ, ਸਿਰ ਤੇ ਦਸਤਾਰ ਬੰਨੀ ਆ? ਕੁਛ ਗੇਮ ਦੇ ਵਿੱਚ ਜੋ ਦੇਖ ਕੋਈ ਵੀ ਮਿਸਟੇਕ ਆ, ਉਹ ਪਾਰਟ ਆਫ ਗੇਮ ਆ। ਕੈਚ ਛੁੱਟਣਾ, ਕੋਈ ਪੁਆਇੰਟ ਮਿਸ ਹੋ ਜਾਣਾ, ਇਹ ਪਾਰਟ ਆਫ ਗੇਮ ਆ, ਇਹ ਸਪੋਰਟ ਆ, ਹਨਾ? ਕਿਉਂਕਿ ਕਹਿ ਦਿੰਦੇ ਨੇ ਵੀ ਬਗਾਨੇ ਵੀ ਖੇਡਣ ਆਏ ਨੇ, ਦੂਜੀ ਟੀਮ ਵੀ ਖੇਡਣ ਆਈ ਹੁੰਦੀ ਆ, ਹਨਾ? ਉਸ ਟਾਈਮ ਤਾਂ ਤੁਸੀਂ ਇੱਕ ਕੈਚ ਛੱਡਣ ਤੇ ਉਹਨੂੰ ਟਰੋਲ ਕਰਤਾ। ਜਦੋਂ ਅਰਸ਼ਦੀਪ ਨੇ ਮੈਚ ਜਿਤਾਏ, ਵਰਲਡ ਕੱਪ ਜਿਤਾਇਆ, ਜਸਪ੍ਰੀਤ ਬੁਮਰਾਹ ਨੂੰ ਐਪਰੀਸ਼ੀਏਸ਼ਨ ਬਹੁਤ ਵੱਡੇ ਲੈਵਲ ਤੇ ਮਿਲ ਗਈ। ਮਿਲਣੀ ਚਾਹੀਦੀ ਹੈ ਯਾਰ, ਉਸ ਮੁੰਡੇ ਦੀ ਵੀ ਮਿਹਨਤ ਆ, ਜਸਪ੍ਰੀਤ ਬੁਮਰਾਹ ਦੀ ਮਿਹਨਤ ਆ, ਪਰ ਅਰਸ਼ਦੀਪ ਕਿੱਥੇ ਗਿਆ? ਅਰਸ਼ਦੀਪ ਨੂੰ ਉਸ ਲੈਵਲ ਦੀ ਐਪਰੀਸ਼ੀਏਸ਼ਨ ਤੁਸੀਂ ਨੇ ਕਿਉਂ ਨਹੀਂ ਦਿੱਤੀ? ਕਿੱਥੇ ਮਰ ਗਈਆਂ ਉਹ ਭੇਡਾਂ ਜਿਹੜੀਆਂ ਕਹਿੰਦੀਆਂ ਸੀ ਇਹ ਤਾਂ ਸਰਦਾਰ ਆ, ਗਦਾਰ ਆ ਜੀ, ਇਹ ਤਾਂ ਜੇ ਆ ਉਹ ਆ। ਹੁਣ ਉਹੀ ਗੱਲ ਆ ਗਈ ਸਰਬਜੋਤ ਉਹਨਾਂ ਤੇ, ਸਿਰ ਤੇ ਪਰਨਾ ਬੰਨਿਆ ਹੋਇਆ, ਆਮ ਆਪਣਾ ਜੋ ਆਪਾਂ ਪਿੰਡਾਂ ਦੇ ਵਿੱਚ ਆਮ ਆਪਾਂ ਘਰੇ ਹਨਾ ਬੰਨ ਲੈਂਦੇ ਆ। ਇੱਕ ਕਿਸਾਨ ਦਾ ਪੁੱਤ ਆ ਸਰਬਜੋਤ ਦੇ ਪਿਤਾ ਆਪਣੇ ਗਵਾਂਢੀ ਸੂਬੇ ਹਰਿਆਣੇ ਦੇ ਵਿੱਚ, ਅੰਬਾਲੇ ਦੇ ਵਿੱਚ, ਉਹ ਵੀ ਆਪਣਾ ਹੀ ਨੇ ਯਾਰ, ਹਰਿਆਣਾ ਵੀ ਆਪਣਾ ਹੀ ਆ ਹਨਾ, ਸਾਡੇ ਭਾਈ ਨੇ, ਉੱਥੇ ਕਿਸਾਨੀ ਕਰਦੇ ਨੇ, ਖੇਤੀ ਕਰਦੇ ਨੇ। ਸਭ ਤੋਂ ਮਹਿੰਗੀ ਸਪੋਰਟਸ ਦੇ ਵਿੱਚੋਂ ਇੱਕ ਮੰਨੀ ਜਾਂਦੀ ਆ ਰਮਨ ਸ਼ੂਟਿੰਗ, ਸਭ ਤੋਂ ਐਕਸਪੈਂਸਿਵ, ਇਹਦੀ ਕੋਚਿੰਗ ਵੀ ਮਹਿੰਗੀ ਆ, ਟੈਕਨੀਕਲ ਪੁਆਇੰਟਸ ਬੜੇ ਨੇ, ਏਅਰ ਦਾ ਤੁਸੀਂ ਨੇ ਦੇਖਣਾ, ਤੁਸੀਂ ਨੇ ਆਪਣਾ ਆਈ ਸਾਈਡ ਦੇਖਣਾ, ਤੁਹਾਡੇ ਕੋਚਿੰਗ ਮਹਿੰਗੀ ਆ, ਤੁਹਾਡੀ ਗੰਨੇ ਮੈਨੂੰ ਲੱਗਦਾ ਕਈ ਕਾਫੀ ਮਹਿੰਗੀ ਤਾਂ ਉਹਦੀ ਉਹ ਜਿਹੜੀ ਏਅਰ ਗੰਨ ਜਿਹੜੀ ਸਰਬਜੋਤ ਦੇ ਕੋਲ ਆ ਉਹ ਆ ਹਨਾ, ਹੋਰ ਐਕਸਪੈਂਸਿਵ ਬੜੇ ਨੇ। ਇੱਕ ਕਿਸਾਨ ਨੇ ਆਪਣੇ ਪੁੱਤ ਨੂੰ ਮਿਹਨਤ ਦੇ ਨਾਲ ਇਸ ਲੈਵਲ ਤੇ ਪਹੁੰਚਾਇਆ ਕਿ ਓਲੰਪਿਕ ਦੇ ਵਿੱਚ ਜਿੱਥੇ ਇੰਡੀਆ ਦੇ ਇੱਕਾ ਦੁੱਕਾ ਮੈਡਲ ਆਉਂਦੇ ਨੇ, ਇੰਡੀਆ ਉਸ ਲੈਵਲ ਤੇ ਹਲੇ ਇੰਨਾ ਮਜ਼ਬੂਤ ਨਹੀਂ ਆ ਕਿ ਰੋਜ਼ ਇੱਕ ਮੈਡਲ ਆਵੇ, 5-7 ਮੈਡਲ, 5-6 ਮੈਡਲ ਤਾਂ ਆਉਂਦੇ ਨੇ, ਵੱਡੀ ਅਚੀਵਮੈਂਟ ਮੰਨੀ ਜਾਂਦੀ ਹੈ ਇੰਡੀਆ ਦੇ ਲਈ। ਕਿਸਾਨ ਦਾ ਪੁੱਤ 22 ਸਾਲ ਦੀ, 23 ਸਾਲ ਦੀ ਉਮਰ ਦੇ ਵਿੱਚ ਉੱਥੇ ਚਮਕਿਆ, ਕਿੱਥੇ ਨੇ ਬਾਈ? ਊਂ ਤਾਂ ਕਹਿ ਦਿੰਦੇ ਹੋ, ਤੁਸੀਂ ਕਹਿ ਦਿੰਦੇ ਹੋ ਕਿਸਾਨ ਕੇ ਪਾਸ ਜੀ ਬੜੀ ਗਾੜੀਆਂ ਥੋੜੀ ਹੋਤੀ ਹੈ। ਹੁਣ ਐ ਵੀ ਮਰੋ ਨਾ ਕਹੋ ਵੀ ਕਿਸਾਨ ਕਾ ਬੇਟਾ ਕੋਈ ਸਪੋਰਟਸਮੈਨ ਥੋੜੀ ਹੋ ਸਕਤਾ ਹੈ। ਕਿੱਥੇ ਹੋ ਹੁਣ? ਹੁਣ ਇਹ ਤਾਂ ਕਹੋ ਨਾ ਕਿ ਯਾਰ ਵੀ ਸਰਬਜੋਤ ਨੇ ਮਿਹਨਤ ਕੀਤੀ ਆ, ਮਨੂ ਭਾਕਰ ਦਾ ਕਹੀ ਜਾ ਰਹੇ ਨੇ, ਠੀਕ ਆ, ਉਹ ਕੁੜੀ ਨੇ, ਉਸ ਭੈਣ ਨੇ ਮਿਹਨਤ ਕੀਤੀ ਆ, ਉਹਦਾ ਵੀ, ਉਹਨੂੰ ਵੀ ਮੁਬਾਰਕਾਂ ਨੇ, ਉਸ ਦੀ ਫੈਮਿਲੀ ਨੂੰ ਮੁਬਾਰਕਾਂ ਨੇ।
ਨਾਲ ਸਰਭਜੋਤ ਵੀ ਸੀ। ਇੱਕ ਮੈਂ ਅੱਜ ਕਮੈਂਟ ਪੜ੍ਹ ਰਿਹਾ ਸੀ ਤੇ ਉਹ ਕਹਿੰਦਾ, ਫੇਰ ਵੀ ਨਫ਼ਰਤ ਦੇਖੋ, ਕਹਿੰਦਾ ਸਰਦਾਰ ਨੇ ਤਾਂ ਕੋਈ ਕਸਰ ਨਹੀਂ ਸੀ ਛੱਡੀ ਹਰਾਉਣ ਨੂੰ, ਉਹ ਤਾਂ ਮਨੂ ਭਾਕਰ ਨੇ ਲਗਾਤਾਰ 10 ਪੁਆਇੰਟ ਸਕੋਰ ਕੀਤੇ ਨੇ, ਸਰਦਾਰ ਦਾ ਕਦੇ 10 ਕਦੇ 9 ਕਦੇ 10। ਟੀਮ ਸਪੋਰਟ ਆ ਯਾਰ, ਮੈਡਲ ਤਾਂ ਆਇਆ ਨਾ, ਹਿਸਟਰੀ ਤਾਂ ਬਣੀ ਆ ਨਾ, ਗੱਲ ਖਤਮ ਯਾਰ। ਤੁਸੀਂ ਸਪੋਰਟਸ ਨੂੰ ਤਾਂ ਸਪੋਰਟਸ ਰਹਿਣ ਦਿਓ, ਕਿਉਂ ਤੁਸੀਂ ਆਪਣੇ ਧਰਮ ਦੀ ਰਾਜਨੀਤੀ ਹਰ ਜਗ੍ਹਾ ਤੇ ਚਮਕਾਉਣ ਲੱਗ ਜਾਂਦੇ ਹੋ, ਆਪਣੀਆਂ ਸਿਕਿਉਰਟੀਆਂ ਵਧਾਉਣ ਦੇ ਲਈ ਹਰ ਜਗ੍ਹਾ ਬਕਵਾਸ ਮਾਰਨ ਲੱਗ ਜਾਂਦੇ ਹੋ।
ਫਿਰ ਵੀ ਉਹਨਾਂ ਨੇ ਨੈਗੇਟਿਵ ਪੁਆਇੰਟ ਦੇਖਿਆ। ਦੇਖੋ,
ਫੇਰ ਵੀ ਨੈਗੇਟਿਵ ਪੁਆਇੰਟ ਦੇਖਿਆ ਤੁਸੀਂ, ਇੱਥੋਂ ਮੈਂਟਲ ਹੈਲਥ ਦੇਖੋ ਇਹਨਾਂ ਲੋਕਾਂ ਦੀ। ਸਰਦਾਰ ਦੇ ਤਾਂ ਕਦੇ 10 ਕਦੇ 9 ਕਦੇ 10, ਇਹ ਕੰਸਿਸਟੈਂਟ ਨਹੀਂ ਸੀ ਕਹਿੰਦੇ। ਕਮਾਲ ਆ ਯਾਰ, ਜੇ ਕੰਸਿਸਟੈਂਟ ਨਹੀਂ ਸੀ ਤਾਂ ਫਿਰ ਤੂੰ ਫਾਈਨਲ ਦੇ ਵਿੱਚ ਪਹੁੰਚ ਗਏ।
ਮੈਨੂੰ ਲੱਗਦਾ ਉਹਨਾਂ ਲੋਕਾਂ ਦੇ ਮੂੰਹ ਤੇ ਵੀ ਇਹ ਜਵਾਬ ਹੈ ਜਿਹੜੇ ਕਹਿੰਦੇ ਨੇ ਕਿ ਜਿਹੜੀ ਜਵਾਨੀ ਗਰਕ ਗਈ ਹੈ, ਜਵਾਨੀ ਨਸ਼ਿਆਂ 'ਚ ਲੰਘ ਗਈ। ਇਹ ਸਾਡੇ ਕਿਆ ਕਹਿੰਦੇ ਨੇ, ਸਾਡੇ ਵਾਸਤੇ ਉਦਾਹਰਨਾਂ ਨੇ ਇਹ ਨੌਜਵਾਨ।
ਬਾਈ। ਬਿਲਕੁਲ ਦੇਖੋ, ਨਸ਼ਾ ਜਿਹੜਾ ਹੈਗਾ ਉਹ ਗਲੋਬਲ ਪ੍ਰੋਬਲਮ ਆ। ਬਿਲਕੁਲ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹ ਹੈਗਾ, ਉਹ ਆਪਾਂ ਨੂੰ ਮੰਨਣਾ ਪਊਗਾ। ਰੋਜ਼ ਮਾਵਾਂ ਦੇ ਪੁੱਤ ਮਰਦੇ ਨੇ, ਹਰਿਆਣੇ ਦੇ ਵਿੱਚ ਰੋਜ਼ ਨੁਕਸਾਨ ਹੁੰਦਾ, ਪਰ ਉਹਨਾਂ ਨੂੰ ਤਾਂ ਸਾਡੇ ਲੋਕ ਜਿਹੜੇ ਨੇ ਹਾਈਲਾਈਟ ਕਰ ਦਿੰਦੇ ਨੇ ਕਿ ਇੱਥੇ ਨਸ਼ੇ ਨਾਲ ਮਰ ਗਿਆ, ਇੱਥੇ ਫਲਾਣੀ ਗੱਲ ਹੋ ਗਈ, ਇੱਥੇ ਗੈਂਗਸਟਰ ਮਰ ਗਿਆ, ਇੱਥੇ ਇਹ ਹੋ ਗਿਆ। ਇਹਨਾਂ ਨੂੰ ਵੀ ਹਾਈਲਾਈਟ ਕਰੋ ਨਾ। ਸਾਡੇ ਮੀਡੀਆ ਨੂੰ ਵੀ ਮੈਂ ਪੁੱਛਦਾ ਬਾਈ, ਇਹਨਾਂ ਨੂੰ ਵੀ ਹਾਈਲਾਈਟ ਕਰੋ ਨਾ ਕਿ ਸਰਭਜੋਤ ਨੇ ਬ੍ਰੌਂਜ਼ ਮੈਡਲ ਜਿੱਤਿਆ। ਜਦੋਂ ਸਰਭਜੋਤ ਆਪਣੇ ਇੰਡੀਵਿਜੂਅਲ ਇਵੈਂਟ ਦੇ ਵਿੱਚ ਸਰਭਜੋਤ ਹਾਰ ਗਿਆ ਸੀ, ਸਰਭਜੋਤ ਮੈਡਲ ਨਹੀਂ ਸੀ ਲੈ ਪਾਇਆ, ਉਹਦੀ ਪਰਫਾਰਮੈਂਸ ਕੋਈ ਜ਼ਿਆਦਾ ਵਧੀਆ ਨਹੀਂ ਸੀ, ਉਸ ਸਮੇਂ ਬੜਾ ਹਾਈਲਾਈਟ ਕੀਤਾ ਗਿਆ ਸੀ, ਸ਼ਰਮਨਾਕ ਹਾਰ sarabhjot singh ਕੀ ਸ਼ਰਮਨਾਕ ਹਾਰ, medal hope for India is over now. ਹੁਣ ਜਦੋਂ ਮੈਡਲ ਆਇਆ ਉਸ ਟਾਈਮ ਤੁਹਾਨੂੰ ਕੀ ਸੱਪ ਸੁੰਘ ਗਿਆ? ਜਦੋਂ ਇੱਕ ਹਾਰ ਗਿਆ, ਪਾਰਟ ਆਫ ਗੇਮ ਆ, ਮੈਂ ਫੇਰ ਕਹਿ ਰਿਹਾ ਹਾਰ ਜਿੱਤ ਪਾਰਟ ਆਫ ਗੇਮ ਆ। ਸਾਰੇ ਕੋਈ ਹੋਰ ਉਸ ਤੋਂ ਬੈਟਰ ਹੋਣਾ ਕੋਈ ਸ਼ੂਟਰ, ਵੱਡੇ ਵੱਡੇ ਦੇਸ਼ ਨੇ ਬਾਈ, ਚਾਈਨਾ ਵਰਗੇ ਦੇਸ਼ਾਂ ਨਾਲ ਕੰਪੀਟ ਕਰਨਾ, ਸਾਊਥ ਕੋਰੀਆ ਵਰਗੇ ਦੇਸ਼ਾਂ ਨਾਲ ਕੰਪੀਟ ਕਰਨਾ, ਅਮਰੀਕਾ ਵਰਗੇ ਦੇਸ਼ਾਂ ਨਾਲ ਕੰਪੀਟ ਕਰਨਾ ਕੋਈ ਛੋਟੀ ਮੋਟੀ ਗੱਲ ਥੋੜ੍ਹਾ ਯਾਰ। ਇੱਕ ਲਿਮਟਿਡ ਫੈਸਿਲਿਟੀਜ਼ ਦੇ ਵਿੱਚ, ਸ਼ੂਟਿੰਗ ਦੇ ਵਿੱਚ ਜਾਂ ਹੋਰ ਜਿਹੜੀਆਂ ਸਪੋਰਟਸ ਦੇ ਵਿੱਚ ਨੇ, ਕਿੰਨਾ ਕੁ ਸਾਡੇ ਲੋਕਾਂ ਨੂੰ ਫੈਸਿਲਿਟੀਜ਼ ਮਿਲਦੀਆਂ ਨੇ। ਸਾਡੇ ਲੋਕਾਂ ਦੇ ਸਾਡੇ ਉੱਪਰ ਜਿਹੜਾ ਇੱਕ ਹਾਵੀ ਕਰ ਦਿੱਤਾ ਗਿਆ, ਇੱਕ ਕ੍ਰਿਕਟ ਨੂੰ ਕਰ ਦਿੱਤਾ ਗਿਆ। ਦੂਜੀਆਂ ਗੇਮਾਂ ਦੀ ਉਹ ਰਿਸਪੈਕਟ ਜਿਹੜੇ ਦੇਸ਼ ਦੇ ਵਿੱਚ ਉਨੀ ਨਹੀਂ ਮਿਲ ਰਹੀ, ਉਸ ਦੇਸ਼ ਦੇ ਵਿੱਚ ਸਾਡੇ ਨੌਜਵਾਨ ਜਿਹੜਾ ਮੈਡਲ ਲੈ ਕੇ ਆ ਰਹੇ ਨੇ। ਜ਼ਿਆਦਾ ਨਹੀਂ ਕੁਛ ਕਰ ਸਕਦੇ, ਇੱਕ ਐਪਰੀਸ਼ੀਏਟ ਤਾਂ ਕਰ ਸਕਦੇ ਹੋ, ਇੱਕ ਇਹ ਕਮੈਂਟ ਤਾਂ ਕਰ ਸਕਦੇ ਹੋ ਕਿ ਯਾਰ ਵੈਰੀ ਗੁੱਡ ਯਾਰ।
ਸਾਨੂੰ ਦੇਖੋ, ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨੌਜਵਾਨ ਦੇ ਨਾਲ ਫੋਨ ਤੇ ਗੱਲ ਕਰਦਾ, ਸਾਡੇ ਵਾਸਤੇ ਮਾਣ ਵਾਲੀ ਗੱਲ ਆ। ਪਰ ਸਾਨੂੰ ਗੁੱਸਾ ਉਹਨਾਂ ਲੋਕਾਂ ਤੇ ਜਿਹੜੇ ਅੱਜ ਵੀ ਕਮੈਂਟਾਂ ਦੇ ਵਿੱਚ ਗਲਤੀ ਲੱਭ ਰਹੇ ਨੇ, ਮਾੜਾ ਬੋਲਦੇ ਨੇ। ਮੈਨੂੰ ਲੱਗਦਾ ਕਿ ਇਹ ਉਸ ਸਰਕਾਰੀ ਮੁਲਾਜ਼ਮ ਨੂੰ ਵੀ ਜਵਾਬ ਹੈ ਜੋ ਕਿ ਸਿਰ ਤੇ ਸਜਾਈਆਂ ਹੋਈਆਂ ਦਸਤਾਰਾਂ ਨੂੰ ਦੇਖ ਕੇ ਉਹਨਾਂ ਨੂੰ ਅੱਤਵਾਦੀ ਦੱਸਦਾ ਹੈ।
ਅੱਤਵਾਦੀ ਕਹਿ ਰਿਹਾ। ਬਿਲਕੁਲ ਬਾਈ, ਇਹ ਹਰ ਉਸ ਭੇਡ ਨੂੰ ਜਵਾਬ ਆ ਜਿਹੜੇ ਸਰਦਾਰ ਨੂੰ ਦੇਖ ਕੇ ਅੱਤਵਾਦੀ ਕਹਿੰਦੇ ਨੇ, ਦਹਿਸ਼ਤਗਰਦ ਕਹਿੰਦੇ ਨੇ।
ਜੇ ਹੁਣ sarabhjot singh ਦਹਿਸ਼ਤਗਰਦ ਆ ਜਾਂ sarabhjot singh ਗਲਤ ਆ, ਤਾਂ ਇਹੋ ਜਿਹੇ ਗਲਤ ਨੌਜਵਾਨਾਂ ਦੀ ਤਾਂ ਸਾਨੂੰ ਲੋੜ ਆ ਬਾਈ।
ਬਿਲਕੁਲ
ਇਹੋ ਜਿਹੇ ਗਲਤ ਨੌਜਵਾਨਾਂ ਦੀ ਤਾਂ, ਸਰਬਜੋਤ ਵਰਗੇ ਗਲਤ ਨੌਜਵਾਨਾਂ ਦੀ, ਅਰਸ਼ਦੀਪ ਵਰਗੇ ਗਲਤ ਨੌਜਵਾਨਾਂ ਦੀ, ਉਹਨਾਂ ਦੀ ਤਾਂ ਫਿਰ ਸਾਡੇ ਦੇਸ਼ ਨੂੰ ਲੋੜ ਹੈਗੀ ਆ। ਇਹੋ ਜਿਹੇ ਨੌਜਵਾਨ ਜਿਹੜੇ ਗਲਤ ਹੋ ਕੇ ਵੀ ਦੇਸ਼ ਦੀ ਝੋਲੀ ਦੇ ਵਿੱਚ ਮੈਡਲ ਪਾ ਸਕਦੇ ਨੇ ਇੱਕ ਲਿਮਟਿਡ ਫੈਸਿਲਿਟੀਜ਼ ਦੇ ਵਿੱਚ, ਉਹਨਾਂ ਦੀ ਲੋੜ ਕਿਹੜੇ ਦੇਸ਼ ਨੂੰ ਨਹੀਂ ਹੋਊਗੀ? ਸਰਬਜੋਤ ਦੀ ਦੇਖੋ, ਇਨਾਮ ਸਰਕਾਰਾਂ ਨੇ ਉਸ ਨੂੰ ਦੇ ਦੇਣਾ ਜੋ ਹਰਿਆਣਾ ਸਰਕਾਰ ਦੀ ਜਾਂ ਇੰਡੀਅਨ ਗਵਰਨਮੈਂਟ ਦੀ ਪਾਲਿਸੀ ਹੈਗੀ, ਪਰ ਲੋਕਾਂ ਦੇ ਵਿੱਚ ਖਿਡਾਰੀ ਕੀ ਹੁੰਦਾ? ਖਿਡਾਰੀ ਦੇਖੋ, ਪ੍ਰਾਈਜ਼ ਮਨੀ ਦਾ ਤਾਂ ਚਲੋ ਉਹਦਾ ਹੱਕ ਹੈਗਾ, ਉਹਦੀ ਮਿਹਨਤ ਹੈਗੀ, ਹੈ ਨਾ। ਖਿਡਾਰੀ ਦਾ ਕੀ ਹੁੰਦਾ ਕਿ ਲੋਕ ਮੈਨੂੰ ਐਪਰੀਸ਼ੀਏਟ ਕਰਦੇ ਨੇ। ਖਿਡਾਰੀ ਐਪਰੀਸ਼ੀਏਸ਼ਨ ਦਾ ਹੁੰਦਾ। ਜੇ ਅੱਜ 2024 ਓਲੰਪਿਕ ਦੇ ਵਿੱਚ ਸਰਬਜੋਤ ਨੇ ਬ੍ਰੌਂਜ਼ ਮੈਡਲ ਜਿੱਤਿਆ, ਜੇਕਰ ਉਸ ਨੂੰ ਐਪਰੀਸ਼ੀਏਟ ਅਸੀਂ ਚੰਗੇ ਤਰੀਕੇ ਦੇ ਨਾਲ ਕਰ ਲਈਏ, ਸਰਬਜੋਤ ਦੀ ਉਹ ਬਣਦਾ ਮਾਣ ਸਤਿਕਾਰ ਜਿਹੜਾ ਅਸੀਂ ਕਰ ਲਈਏ, ਤਾਂ ਹੋ ਸਕਦਾ ਸਰਬਜੋਤ ਦਾ ਅਗਲਾ ਨਿਸ਼ਾਨਾ 2028 ਦੇ ਵਿੱਚ ਗੋਲਡ ਤੇ ਨਿਸ਼ਾਨਾ ਲਾ ਦੇਵੇ ਉਹ।
ਬਿਲਕੁਲ
ਐਪਰੀਸ਼ੀਏਸ਼ਨ ਦੇ ਨਾਲ, ਪੈਸੇ ਦੇ ਨਾਲ ਨਹੀਂ। ਪੈਸਾ ਉਸ ਦਾ ਹੱਕ ਆ ਯਾਰ, ਪੈਸਾ ਉਸ ਨੂੰ ਮਿਲ ਜੇਗਾ, ਮਹਾਰਾਜ ਦੀ ਕਿਰਪਾ, ਪੰਜਾਬੀਆਂ ਨੇ ਬਥੇਰੇ, ਸਾਡੇ ਲੋਕਾਂ ਨੇ ਉਹਦੇ ਵਾਸਤੇ ਖਜ਼ਾਨੇ ਖੋਲ੍ਹ ਦੇਣ ਨੇ, ਕੋਈ ਵੱਡੀ ਗੱਲ ਨਹੀਂ ਹੈਗੀ, ਬਥੇਰੇ ਸਾਡੇ ਸੱਜਣ ਬੈਠੇ ਨੇ, ਹਨਾ। ਗੱਲ ਹੈ ਐਪਰੀਸ਼ੀਏਸ਼ਨ ਦੀ, ਕੀ ਸਰਬਜੋਤ ਨੂੰ ਉਹ ਬਣਦਾ ਮਾਣ, ਬਣਦੀ ਇੱਜ਼ਤ, ਬਣਦਾ ਸਤਿਕਾਰ ਦੇ ਪਾਵਾਂਗੇ ਅਸੀਂ?
ਬਿਲਕੁਲ। ਇੱਕ ਹੋਰ ਗੱਲ ਦੇਖਣ ਵਾਲੀ ਹੈ ਕਿ ਜਦੋਂ ਕੋਈ ਕਲਾਕਾਰ ਜਿਵੇਂ ਦਿਲਜੀਤ ਦੋਸਾਂਝ ਹੋ ਗਿਆ, ਉਹ ਕੋਚੇਲਾ ਦੇ ਵਿੱਚ ਪੱਗ ਬੰਨ੍ਹ ਕੇ ਪਰਫੋਰਮ ਕਰਦਾ ਹੈ, ਹਾਲਾਂਕਿ ਉਹ ਇੱਕ ਸਿੰਗਰ ਨੇ, ਆਪਣੀ ਕਲਾ ਦਿਖਾਉਣ ਦੇ ਲਈ ਗਏ ਨੇ, ਸਾਡਾ ਮਾਣ ਉੱਥੇ ਵੀ ਵੱਧਦਾ ਹੈ, ਪਰ ਜਿਹੜੇ ਸਾਡੇ ਅਸਲੀ ਹੀਰੋ ਨੇ ਉਹ ਤਾਂ ਇਹ ਨੇ ਜਿਹੜੇ ਓਲੰਪਿਕ ਦੇ ਵਿੱਚ ਜਾ ਕੇ ਮੈਡਲ ਜਿੱਤਦੇ ਨੇ।
ਦੇਖੋ
ਇਹਨਾਂ ਦੀ ਚਰਚਾ ਕਿਉਂ ਨਹੀਂ, ਇਹਨਾਂ ਦੀ ਚਰਚਾ ਘੱਟ ਕਿਉਂ?
ਬਾਈ ਬਿਲਕੁਲ ਇਹੀ ਗੱਲ ਆ ਨਾ। ਦਲਜੀਤ ਉਹਨਾਂ ਦੀ ਚਲੋ ਆਪਣੇ ਫੀਲਡ ਦੇ ਵਿੱਚ ਬੜੇ ਵੱਡੇ ਨੇ ਯਾਰ, ਬੜਾ ਵੱਡਾ ਨਾਮ ਆ, ਹਨਾ, ਦਲਜੀਤ ਉਹਨਾਂ ਦਾ। ਉਹਨਾਂ ਨੇ ਆਪਣੇ ਫੀਲਡ ਦੇ ਵਿੱਚ ਪੰਜਾਬ ਦਾ ਨਾਮ, ਉਹਨਾਂ ਦਾ ਤਾਂ ਇੱਕ ਟੈਗਲਾਈਨ ਵੀ ਆ, ਪੰਜਾਬੀ ਆ ਗਏ ਓਏ, ਹਨਾ, ਉਹ ਬੋਲਦੇ ਨੇ। ਕੋਚੀਲਾ ਦੇ ਵਿੱਚ ਪਰਫੋਰਮ ਕੀਤਾ, ਬਾਈ ਸਿੱਧੂ ਸੀਗਾ ਮੂਸੇ ਵਾਲਾ, ਉਹਨੇ ਵੱਡੇ ਵੱਡੇ ਲੈਵਲਾਂ 'ਤੇ ਪਰਫੋਰਮ ਕੀਤਾ। ਪਰ ਸਰਬਜੋਤ ਦੀ ਗੱਲ ਇਹ ਆ ਜਾਂਦੀ ਹੈ ਕਿ ਸਰਬਜੋਤ ਦੀ ਚਰਚਾ ਤਾਂ ਨਹੀਂ ਹੈਗੀ ਕਿ ਉਹ ਕਿਹੜਾ ਕੋਈ ਸੋਸ਼ਲ ਮੀਡੀਆ 'ਤੇ ਲੱਕ ਹਿਲਾ ਰਿਹਾ, ਜਿਵੇਂ ਅੱਜ ਕੱਲ੍ਹ ਰਿਵਾਜ ਚੱਲਿਆ ਹੋਇਆ, ਮੁੰਡੇ ਵੀ ਕੁਛ ਬੇਢੰਗੀਆਂ ਜਿਹੀਆਂ ਡਰੈਸਾਂ ਪਾ ਕੇ ਲੱਕ ਹਿਲਾ ਰਹੇ ਨੇ, ਜਾਂ ਉਹ ਕਿਹੜਾ ਕੋਈ ਆਸ਼ਕੀ ਕਰ ਰਿਹਾ ਸੋਸ਼ਲ ਮੀਡੀਆ ਦੇ ਉੱਪਰ। ਸਰਬਜੋਤ ਨੂੰ ਸਾਡੇ ਲੋਕ ਕਿਉਂ ਐਪਰੀਸ਼ੀਏਟ ਕਰਨਗੇ ਬਾਈ? ਉਹ ਕਿਹੜਾ ਕੋਈ ਨਸ਼ਿਆਂ ਦੀ ਵੀਡੀਓ ਪਾ ਰਿਹਾ? ਉਹ ਸਰਬਜੋਤ ਕਿਹੜਾ ਕੋਈ ਨਾਮੀ ਗੈਂਗਸਟਰ ਆ ਜਿਹੜਾ ਉਹਨੂੰ ਐਪਰੀਸ਼ੀਏਟ ਕਰਨਗੇ ਸਾਡੇ ਲੋਕ, ਜਿਹੜਾ ਸਰਬਜੋਤ ਵਰਗੇ ਨੌਜਵਾਨ ਨੂੰ ਆਈਡਲ ਮੰਨਣਗੇ ਸਾਡੇ ਲੋਕ? ਸਾਡੇ ਲੋਕ ਤਾਂ ਫਿਰ ਗੱਲ ਕੌੜੀ ਹੋਊਗੀ ਮੇਰੀ, ਪਰ ਸਾਡੇ ਲੋਕ ਤਾਂ ਵੱਡੇ ਵੱਡੇ ਗੈਂਗਸਟਰਾਂ ਨੂੰ ਆਈਡਲ ਮੰਨਦੇ ਨੇ। ਸਾਡੇ ਲੋਕ ਇਹੋ ਜਿਹੇ ਨੌਜਵਾਨ ਨੂੰ ਆਈਡਲ ਮੰਨ ਕੇ ਅਸੀਂ ਨੇ ਲੈਣਾ ਕੀ ਹੈ ਵੀਰੇ? ਸਾਡੇ ਲੋਕਾਂ ਨੇ ਇਹਨਾਂ ਤੋਂ ਲੈਣਾ ਕੀ ਆ ਆਈਡਲ ਮੰਨ ਕੇ, ਜਿਹੜੇ ਨੇ ਓਲੰਪਿਕ ਦੇ ਵਿੱਚ ਇੱਕ ਲਿਮਟਿਡ ਫੈਸਿਲਿਟੀ ਦੇ ਵਿੱਚ ਇੱਕ ਕਿਸਾਨ ਦੇ ਪੁੱਤ ਨੇ, ਖੇਤਾਂ ਦੇ ਰਾਜੇ ਦੇ ਪੁੱਤ ਨੇ ਓਲੰਪਿਕ ਦੇ ਵਿੱਚ ਜਾ ਕੇ ਮੈਡਲ ਲਿਆ। ਔਰ ਉਹਦੇ ਫਾਦਰ ਸਾਹਿਬ ਦਾ ਮੈਂ ਇੱਕ ਦਿਨ ਇੰਟਰਵਿਊ ਸੁਣ ਰਿਹਾ ਸੀ ਕਿਸੇ ਵੱਡੇ ਚੈਨਲ 'ਤੇ ਸੀਨੀਅਰ ਐਂਕਰ ਦੇ ਨਾਲ, ਉਹਦੇ ਫਾਦਰ ਸਾਹਿਬ ਦਾ ਕਹਿਣਾ ਕਿ ਮੈਂ ਆਪਣੇ ਪੁੱਤ ਦਾ ਅੱਜ ਤੱਕ ਲਾਈਵ ਮੈਚ ਨਹੀਂ ਦੇਖਿਆ।
ਕਿੱਡਾ ਸਬਰ ਹੋਏਗਾ ਉਸ ਪਿਓ ਦਾ ਯਾਰ, ਕਿੱਡਾ ਉਸ ਦਾ ਸੰਘਰਸ਼ ਹੋਏਗਾ ਕਿ ਉਹ ਕਹਿ ਰਿਹਾ ਕਿ ਲਾਈਵ ਨਹੀਂ, ਨਹੀਂ ਮੈਂ ਆਪਣੇ ਪੁੱਤ ਨੂੰ, ਕਹਿੰਦੇ ਹਾਈਲਾਈਟ ਦੇ ਵਿੱਚ ਜਾਂ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਸਰਭਜੋਤ ਨੇ ਝੰਡਾ ਗੱਡਤਾ। ਉਸਦੇ ਪਰਿਵਾਰ ਦਾ ਵੀ ਕਿੰਨਾ ਸੈਕਰੀਫਾਈਸ ਹੋਏਗਾ, ਕਿੰਨੀ ਮਿਹਨਤ ਹੋਏਗੀ ਯਾਰ ਸਰਭਜੋਤ ਨੂੰ ਇਸ। ਪਰ ਸਾਡੇ ਲੋਕਾਂ ਨੇ ਕੀ ਲੈਣਾ, ਸਾਡੇ ਲੋਕ ਤਾਂ ਫਿਰ ਇਹ ਕਹਿਣ ਜੋਗੇ ਨੇ ਜੀ ਸਿਸਟਮ ਨੇ ਫਲਾਣਾ ਬੰਦਾ ਗੈਂਗਸਟਰ ਬਣਾਤਾ, ਫਲਾਣਾ ਬੰਦਾ ਇਹ ਕਰਤਾ।
ਲੋਕ ਜੋ ਮਰਜ਼ੀ ਕਹੀ ਜਾਣ ਬਾਈ, ਪੰਜਾਬ ਤੇ ਹਰਿਆਣਾ ਹਮੇਸ਼ਾ ਤੋਂ ਇਤਿਹਾਸ ਬਣਾਉਂਦੇ ਆਏ ਨੇ ਤੇ ਬਣਾਉਂਦੇ ਰਹਿਣਗੇ।
ਬਿਲਕੁਲ ਬਿਲਕੁਲ ਬਾਈ ਬਿਲਕੁਲ। ਦੇਖੋ ਉਹੀ ਗੱਲ ਆ ਗਈ ਨਾ, ਜਿਵੇਂ ਬਾਈ ਨਵਦੀਪ ਵਾਟਰ ਕੈਨਨ ਕਹਿੰਦਾ ਹੁੰਦਾ ਕਿ ਇਹ ਤਾਂ ਮਹਾ ਪੰਜਾਬ ਆ ਸਾਡਾ, ਜਿਹੜਾ ਹੁਣ ਫੇਰ ਕਹਿਣਗੇ ਜੀ SYL ਦਾ ਮੁੱਦਾ, ਕਈ ਆ ਜਾਂਦੀਆਂ ਨੇ ਭੇਡਾਂ ਵਿੱਚ, ਹੈ ਨਾ। ਉਹ ਯਾਰ ਉਹ ਸਾਡਾ ਭਾਈਆਂ ਭਾਈਆਂ ਦਾ ਮਾਮਲਾ, ਦੋ ਭਾਈਆਂ 'ਚ ਲੜਾਈਆਂ ਹੋ ਜਾਂਦੀਆਂ ਨੇ, ਬੈਠ ਕੇ ਨਿਬੇੜ ਲਾਂਗੇ, ਸਰਕਾਰਾਂ ਨਾਲ ਨਹੀਂ ਅਸੀਂ ਨੇ ਨਿਬੇੜਨਾ। ਹਰਿਆਣਾ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਆਪੇ ਅਸੀਂ ਬੈਠ ਕੇ ਨਿਬੇੜ ਲਾਂਗੇ। ਬਾਕੀ ਗੱਲ ਆ ਹੈ ਨਾ, ਹਲੇ ਮੈਡਲ 2 ਆਏ ਨੇ, ਉਮੀਦ ਆ ਪੰਜਾਬ ਹਰਿਆਣਾ ਹੋਰ ਸੂਬਿਆਂ ਦੇ ਨੌਜਵਾਨ ਹੋਰ ਲੈ ਕੇ ਆਉਣਗੇ ਯਾਰ। ਇਹੀ ਮੈਂ ਕਹਿਣਾ, ਤੁਹਾਡਾ ਹੀਰੋ sarabhjot singh ਵਰਗਾ, ਤੁਹਾਡਾ ਹੀਰੋ ਮਨੂ ਭਾਕਰ ਵਰਗੀ ਸਾਡੀ ਭੈਣ ਆ। ਮਨੂ ਭਾਕਰ ਨੂੰ ਮੁਬਾਰਕਾਂ ਨੇ, ਮਨੂ ਭਾਕਰ ਦੀ ਹੈ ਨਾ ਮਿਹਨਤ ਆ। ਮਨੂ ਭਾਕਰ ਦੇ ਫੋਲੋਅਰ ਓਲੰਪਿਕ ਸ਼ੁਰੂ ਹੋਣ ਤੋਂ ਪਹਿਲਾਂ 1 ਲੱਖ ਸਮਥਿੰਗ ਸੀਗੇ, ਹੁਣ ਚਲੋ 3-4 ਲੱਖ ਜਾਂ 5 ਲੱਖ ਹੋਏ ਨੇ, ਪਰ ਉਹਨਾਂ ਤੋਂ ਫੇਰ ਵੀ ਘੱਟ ਸੀਗੇ ਜਿਹੜੇ ਲੱਖਾਂ ਲਾਉਂਦੇ ਨੇ। ਜਿਹੜੀਆਂ ਕੁੜੀਆਂ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੀਆਂ ਨੇ, ਮਨੂ ਭਾਕਰ ਦੇ ਫੋਲੋਅਰ ਘੱਟ ਸੀਗੇ। ਗੱਲ ਫੋਲੋਅਰ ਦੇ ਨਹੀਂ ਆ ਕਿ ਮਨੂ ਭਾਕਰ ਦਾ ਟੈਲੈਂਟ ਫੋਲੋਅਰ ਨਾਲੇ ਨਿਕਲ ਕੇ ਸਾਹਮਣੇ ਆਊਗਾ, ਪਰ ਗੱਲ ਆ ਕਿ ਯਾਰ ਅਸੀਂ ਫੋਲੋ ਕਿਸ ਨੂੰ ਕਰ ਰਹੇ ਹਾਂ। ਆਪਾਂ ਇੰਸਟਾਗ੍ਰਾਮ ਤੇ ਬੰਦਾ ਫੋਲੋ ਕਿਹਨੂੰ ਕਰਦਾ? ਜਿਹੜਾ ਉਹਨੂੰ ਪਸੰਦ ਹੁੰਦਾ। ਅਸੀਂ ਆਪਣੇ ਇੰਨਾ ਕੁ ਅਸੀਂ ਬਿਮਾਰ ਹੋ ਚੁੱਕੇ ਹਾਂ ਕਿ ਅਸੀਂ ਨੇ ਆਪਣਾ ਫੋਲੋ ਕਰਨੇ ਵਾਲਾ ਸਾਡੀ ਇੰਸਪੀਰੇਸ਼ਨ ਵੀ ਸਹੀ ਨਹੀਂ ਚੁਣੀ। ਇੰਡੀਆ ਦੀ ਹਾਕੀ ਟੀਮ ਦੇ ਵਿੱਚ 9 ਜਾਂ 10 ਖਿਡਾਰੀ ਪੰਜਾਬੀ ਨੇ, ਕਿੱਡੀ ਮਾਣ ਵਾਲੀ ਗੱਲ ਆ ਬਾਈ। ਹਰਮਨਪ੍ਰੀਤ ਸਿੰਘ ਸਾਡਾ ਪੰਜਾਬੀ ਨੌਜਵਾਨ ਆ, ਕਿੱਡੇ ਅਹਿਮ ਮੈਚ, ਆਇਰਲੈਂਡ ਦੇ ਖਿਲਾਫ ਮੈਚ, ਨਿਊਜ਼ੀਲੈਂਡ ਦੇ ਖਿਲਾਫ ਮੈਚ, ਜਿੰਨੇ ਵੀ ਮੈਚ ਹਾਲੇ ਤੱਕ ਹਾਕੀ ਦੇ ਹੋਏ ਨੇ, ਕਿਆ ਕਮਾਲ ਦਾ ਪ੍ਰਦਰਸ਼ਨ ਹਰਮਨਪ੍ਰੀਤ ਉਹਨਾਂ ਨੇ ਕੀਤਾ। ਐਪਰੀਸ਼ੀਏਟ ਕਦੋਂ ਕਰਾਂਗੇ ਅਸੀਂ? ਅਸੀਂ ਕਹਿ ਤਾਂ ਦਿੰਦੇ ਹਾਂ ਗੋ ਫॉर ਗੋਲਡ, ਕਹਿ ਤਾਂ ਦਿੰਦੇ ਹਾਂ, ਪਰ ਇੱਕ ਮੈਚ ਲੈ, ਹੁਣ ਬੈਲਜੀਅਮ ਦੇ ਨਾਲ ਮੈਚ ਅੱਜ ਬੈਲਜੀਅਮ ਦੇ ਨਾਲ ਮੈਚ ਆ, ਬੈਲਜੀਅਮ ਬਾ ਕਮਾਲ ਖੇਡ ਰਹੀ ਆ, ਆਸਟ੍ਰੇਲੀਆ ਰੌਂਦ ਕੇ ਰੱਖਤੀ ਬੈਲਜੀਅਮ ਦੀ ਹਾਕੀ ਟੀਮ, ਨਜ਼ਾਰਾ ਲਿਆਂਦਾ ਪਿਆ ਬੈਲਜੀਅਮ ਨੇ। ਰੱਬ ਨਾ ਕਰੇ ਅੱਜ ਬੈਲਜੀਅਮ ਤੋਂ ਇੰਡੀਆ ਹਾਰ ਜਾਵੇ, ਵੈਸੇ ਇੰਡੀਆ ਜਿੱਤਣੀ ਚਾਹੀਦੀ ਆ ਹਨਾ, ਇੰਡੀਆ ਚੰਗਾ ਖੇਡ ਰਹੇ ਨੇ, ਬੈਲਜੀਅਮ ਤੋਂ ਅੱਜ ਇੰਡੀਆ ਹਾਰ ਜਾਵੇ, ਉਹੀ ਲੋਕ ਟਰੋਲ ਕਰਦੇ ਤੈਨੂੰ ਦਿਖਾ ਦੂੰਗਾ ਇੱਕ ਮੈਚ ਹਾਰੇ ਤੇ, ਜਾਂ ਹਰਮਨਪ੍ਰੀਤ ਦੀ ਗੇਮ ਉਸ ਦੇ ਵਿੱਚ ਥੋੜ੍ਹੀ ਜਿਹੀ ਇੱਧਰ ਉੱਧਰ ਹੋ ਜਾਵੇ, ਉਹੀ ਲੋਕ ਟਰੋਲ ਕਰਨਗੇ, ਦੇਖੋ ਜੀ ਇਹ ਤਾਂ ਐਂ ਕਰਦੇ ਨੇ। ਤੁਸੀਂ ਜਿਹੜੇ ਕਦੇ ਗਰਾਊਂਡ 'ਚ ਨਹੀਂ ਵੜੇ ਯਾਰ, ਤੁਸੀਂ ਇਹਨਾਂ ਇੰਟਰਨੈਸ਼ਨਲ ਪਲੇਅਰਾਂ ਨੂੰ ਕੌਣ ਹੁੰਦੇ ਹੋ ਦੱਸਣ ਵਾਲੇ? ਫੇਸਬੁੱਕੀ ਵਿਦਵਾਨ, ਮੋਬਾਇਲ 'ਤੇ ਗੇਮਾਂ ਖੇਡ ਕੇ ਨਹੀਂ ਵੀਰੇ ਸਟਾਰ ਬਣ ਹੁੰਦਾ।
ਗਰਾਊਂਡ ਦੇ ਵਿੱਚ ਖੂਨ ਪਸੀਨਾ ਦੇਣਾ ਪੈਂਦਾ। ਮਨੂ ਭਾਕਰ ਨੇ ਦਿੱਤਾ, ਸਰਬਜੋਤ ਨੇ ਖੂਨ ਪਸੀਨਾ ਆਪਣੇ ਸ਼ੂਟਿੰਗ ਰੇਂਜ ਦੇ ਵਿੱਚ ਦਿੱਤਾ। ਬਹੁਤ ਮੁਸ਼ਕਲਾਂ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਬਹੁਤ ਮੁਸ਼ਕਲਾਂ ਆਈਆਂ ਹੋਣੀਆਂ ਇੱਕ ਮਿਡਲ ਕਲਾਸ ਫੈਮਿਲੀ ਨੂੰ ਇੰਨੀ ਮਹਿੰਗੀ ਸਪੋਰਟ ਦੇ ਵਿੱਚ ਕੰਪੀਟ ਕਰਨਾ ਬਹੁਤ ਵੱਡੀ ਗੱਲ ਆ। ਹੋਰ ਸਾਡੇ ਐਥਲੀਟ ਜਿਹੜੇ ਉੱਥੇ ਖੇਡ ਵੀ ਰਹੇ ਨੇ, ਮੈਡਲ ਤਾਂ ਦੂਰ ਦੀ ਗੱਲ ਆ ਯਾਰ, ਜਿਹੜੇ ਉੱਥੇ ਖੇਡ ਵੀ ਰਹੇ ਨੇ, ਖੂਨ ਪਸੀਨਾ ਗਰਾਊਂਡ ਦੇ ਵਿੱਚ ਉਹਨਾਂ ਨੇ ਦਿੱਤਾ। ਫੇਸਬੁੱਕੀ ਭੇਡਾਂ ਨੇ ਕੁਛ ਨਹੀਂ ਦਿੱਤਾ ਹੈਗਾ।
ਬਿਲਕੁਲ ਬਾਈ, ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਆਪਣੇ ਵਿਚਾਰ ਰੱਖੇ। ਤਾਂ ਇਹ ਸਿੱਧਾ ਮੈਸੇਜ ਉਹਨਾਂ ਲੋਕਾਂ ਨੂੰ ਹੈ ਜਿਹੜੇ ਇੱਕ ਛੋਟੀ ਜਿਹੀ ਗਲਤੀ ਤੇ ਬੰਦੇ ਨੂੰ ਜੱਜ ਕਰਨ ਲੱਗ ਜਾਂਦੇ ਨੇ, ਉਸ ਨੂੰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਟੈਗ ਦੇਣੇ ਸ਼ੁਰੂ ਕਰ ਦਿੰਦੇ ਨੇ। ਤਾਂ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।